Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਮੂਸੇਵਾਲੇ ਪਿੰਡ ਦੇ ਵਿੱਚ ਸਰਦਾਰ ਬਲਕੌਰ ਸਿੰਘ ਦੇ ਘਰੇ ਅੱਜ ਫਿਰ ਕਿਲਕਾਰੀਆਂ ਗੁੰਜੀਆਂ ਨੇ। ਸੋ ਉਹਨਾਂ ਦੇ ਘਰੇ ਅੱਜ ਫਿਰ ਜਿਹੜਾ ਹੈਗਾ ਪੁੱਤਰ ਨੇ ਜਨਮ ਲਿੱਤਾ ਹੈਗਾ। ਸੋ ਸ਼ੁਭਦੀਪ ਦੇ ਜਿਹੜਾ ਛੋਟੇ ਭਰਾ ਨੇ ਜਨਮ ਲਿੱਤਾ ਹੈਗਾ। ਸੋ ਪਟਿਆਲਾ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਤੁਸੀਂ ਦੇਖ ਸਕਦੇ ਹੈਗੇ ਹੋ। ਸੋ ਤਸਵੀਰਾਂ।
ਕਾਕਾ ਤੇਰਾ ਜੁਗ ਜੁਗ ਨੀ ਰਾਣੀਏ ਜੀਵੇ ਕਾਕਾ। ਹਾਏ ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਵੇ,
ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ
ਖੁਸ਼ੀਆਂ ਲੈ ਆਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਵੇ, ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਵੇ, ਜਾਈ ਬਾਬਾ ਨਾਨਕਾ,
ਮੁੜ ਮੁੜ ਖੁਸਰੇ ਨਚਾਈ ਬਾਬਾ ਨਾਨਕਾ, ਬਾਬਾ ਨਾਨਕਾ। ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ ਦੇ,
ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ
ਦੇ, ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ ਦੇ,
ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ ਦੇ।
ਭਾਈਆਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ।
ਭੈਣਾਂ ਭਾਈਆਂ ਨੂੰ
ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ, ਭਾਈਆਂ ਨਾਲੋਂ ਨੇ ਭਤੀਜੇ ਪਿਆਰੇ।
ਸੋ ਤੁਸੀਂ ਦੇਖ ਸਕਦੇ ਹੈਗੇ ਹੋ ਸ਼ੁਭਦੀਪ ਦੇ ਜਿਹੜਾ ਭਰਾ ਦਾ ਜਨਮ ਹੋਇਆ ਹੈਗਾ। ਸੋ ਅੱਜ ਪਟਿਆਲਾ ਵਿੱਚ ਕਿੰਨਰ ਸਮਾਜ ਵੱਲੋਂ ਜਿਹੜਾ ਹੈਗਾ ਉਹ ਗਿੱਧਾ ਪਾਇਆ ਜਾ ਰਿਹਾ ਹੈਗਾ। ਐਕਸਕਲੂਸਿਵ ਤਸਵੀਰਾਂ ਦੇਖ ਸਕਦੇ ਹੈਗੇ ਹੋ ਡੇਲੀ ਪੋਸਟ ਪੰਜਾਬੀ ਤੇ ਐਕਸਕਲੂਸਿਵ ਤਸਵੀਰਾਂ। ਸਿੱਧੂ ਮੂਸੇਵਾਲੇ ਦੇ ਭਾਈ ਨੇ ਜਨਮ ਲਿੱਤਾ ਹੈਗਾ। ਸੋ ਕਿੰਨਰ ਸਮਾਜ ਪਟਿਆਲਾ ਵੱਲੋਂ ਖੁਸ਼ੀ ਦਾ ਮਾਹੌਲ ਦੇਖ ਸਕਦੇ ਹੋ ਡੇਲੀ ਪੋਸਟ ਤੇ ਐਕਸਕਲੂਸਿਵ ਤਸਵੀਰਾਂ।
ਸਾਰੇ ਮਾਂ ਵਰਗੇ, ਪਿਓ ਵਰਗਾ ਕੋਈ, ਸਾਰੇ ਮਾਂ ਵਰਗੇ,
ਪਿਓ ਵਰਗਾ ਨਾ ਕੋਈ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਖੁਸ਼ੀ ਦਾ ਦਿਨ ਆ ਹਨਾ, ਇੱਕ ਦੁੱਖ ਦੀ ਘੜੀ ਚੋਂ ਲੰਘ ਕੇ ਇੱਕ ਮਸਾਂ ਹੀ ਇੱਕ ਰੱਬ ਨੇ ਕਹਿ ਲਓ ਸੁਣੀ ਆ ਹਨਾ, ਪਰਮਾਤਮਾ ਨੇ, ਕਿ ਸਿੱਧੂ ਮੂਸੇਵਾਲੇ ਦੇ ਘਰ ਹਨਾ ਇੱਕ ਨਿੱਕੇ ਵੀਰ ਨੇ ਜਨਮ ਲਿੱਤਾ ਹੈ ਹਨਾ, ਬਹੁਤ ਖੁਸ਼ੀ ਹੋਈ।
ਸੋ ਜਸਲੀਨ ਜੀ ਨੇ ਪਹਿਲਾਂ ਤੁਹਾਨੂੰ ਇੰਟਰੋਡਕਸ਼ਨ ਦੇ ਦਿੰਦੇ ਹੈਗੇ ਕਿਉਂਕਿ ਡੇਲੀ ਪੋਸਟ ਪੰਜਾਬੀ ਤੇ ਤੁਸੀਂ ਐਕਸਕਲੂਸਿਵ ਤਸਵੀਰਾਂ ਦੇਖ ਰਹੇ ਹੈਗੇ ਹੋ, ਕਿਉਂਕਿ ਸਿੱਧੂ ਮੂਸੇਵਾਲੇ ਦੇ ਭਰਾ ਨੇ ਜਨਮ ਲਿੱਤਾ ਹੈਗਾ ਬਠਿੰਡਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ। ਸੋ ਉਹਨਾਂ ਦੇ ਘਰੇ ਦੇ ਵਿੱਚ ਇੱਕ ਫੇਰ ਤੋਂ ਜਿਹੜਾ ਹੈਗਾ ਚਿਰਾਗ ਜਗਿਆ ਹੈਗਾ। ਸੋ ਸਾਡੇ ਨਾਲ ਜੁੜੇ ਨੇ ਪਟਿਆਲਾ ਤੋਂ ਕਿੰਨਰ ਸਮਾਜ ਜਸਲੀਨ ਮਹੰਤ ਨੇ। ਜਸਲੀਨ ਮਹੰਤ ਜੀ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਤੁਸੀਂ ਮਠਾਈਆਂ ਵੀ ਵੰਡ ਰਹੇ ਹੋ, ਕਿੰਨੀ ਕੁ ਖੁਸ਼ੀ ਹੈਗੀ ਹੈ ਕਿੰਨਰ ਸਮਾਜ ਦੇ ਵਿੱਚ?
ਦੇਖੋ ਜੀ, ਬਹੁਤ ਖੁਸ਼ੀ ਦੀ ਗੱਲ ਆ ਹਨਾ, ਕਿਸੇ ਦਾ ਬੱਚਾ ਸੀਗਾ ਹਨਾ, ਚਲਿਆ ਗਿਆ, ਰੱਬ ਨੇ ਇੱਕ ਐਸੀ ਅਣਹੋਣੀ ਘਟਨਾ ਵਾਪਰ ਗਈ ਹਨਾ, ਉਸ ਤੋਂ ਬਾਅਦ ਮਸਾਂ ਹੀ ਰੱਬ ਨੇ ਸੁਣਿਆ ਹਨਾ। ਉਸ ਤੋਂ ਪਹਿਲਾਂ ਵੀ ਮੈਂ ਇੱਕ ਦਿਨ ਇੱਕ ਇੰਟਰਵਿਊ ਕਰਕੇ ਹਟੀ ਹਾਂ ਨਾ ਕਿ ਉਹਨਾਂ ਦੇ ਜਦੋਂ ਮੰਮੀ ਬਿਮਾਰ ਚੱਲ ਰਹੇ ਸੀ, ਉਹ ਮਾਤਾ ਜੀ, ਕਿ ਬੱਚੇ ਨੇ ਜਨਮ ਲੈਣਾ ਏ, ਤਾਂ ਨਿਊਜ਼ ਵਾਲਿਆਂ ਨੇ ਪਹਿਲਾਂ ਹੀ ਖਬਰਾਂ ਲਾਤੀਆਂ ਵੀ ਉਹ ਐਡਮਿਟ ਹੋ ਗਏ ਜੀ ਫਲਾਣ। ਮਸਾਂ ਹੀ ਤਾਂ ਯਾਰ ਕਿਸੇ ਦੇ ਘਰ ਟਾਈਮ ਆਇਆ ਹਨਾ, ਰੱਬ ਨੇ ਮਸਾਂ ਸੁਣੀ ਉਹਨਾਂ ਦੀ। ਰੱਬ ਨਾ ਕਰੇ ਇਹੋ ਜਿਹੀ ਕਿਸੇ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰੇ ਕਿ ਉਹਨਾਂ ਨੂੰ ਦੁਬਾਰਾ ਤੋਂ ਇਹ ਫੈਸਲਾ ਲੈਣਾ ਪਵੇ, ਪਰ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਜਿਵੇਂ ਰੱਬ ਨੇ ਉਹਨਾਂ ਦੀ ਸੁਣੀ ਆ ਨਾ, ਸਭ ਦੀ ਸੁਣ ਲਵੇ। ਸਾਡੇ ਭਾਈਚਾਰੇ ਵੱਲੋਂ, ਮੇਰੇ ਗੁਰੂਆਂ ਵੱਲੋਂ, ਸਾਰਿਆਂ ਵੱਲੋਂ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਅਸੀਂ ਤਾਂ ਮਠਿਆਈਆਂ ਖਵਾਈਆਂ ਵੀ ਮਸਾਂ ਹੀ ਤਾਂ ਰੱਬ ਨੇ ਸਾਡੀ ਸੁਣੀ ਆ।
ਸੋ ਪਿਤਾ ਬਲਕੌਰ ਸਿੰਘ ਜੀ ਨੇ ਵੀ ਇੱਕ ਸੁਨੇਹਾ ਦਿੱਤਾ ਹੈਗਾ। ਫਿਲਹਾਲ ਕਹਿੰਦੇ ਆ ਕਿ ਘਰੇ ਜਿਹੜਾ ਹੈਗਾ ਕੋਈ ਆ ਸਕਦੇ ਹੋ, ਹਸਪਤਾਲ ਨਾ ਆਇਆ ਜਾਵੇ। ਸੋ ਸਮਾਜ ਦੇ ਵਿੱਚ ਕਿੰਨੀ ਕੁ ਖੁਸ਼ੀ ਹੈਗੀ ਆ, ਸੋ ਕਿਵੇਂ ਵਧਾਈਆਂ ਦੋਗੇ, ਆਪਣੇ ਦੋ ਲਫ਼ਜ਼ ਗਾ ਕੇ ਸੁਣਾਓਗੇ?
ਹਾਂਜੀ, ਅਸੀਂ ਜ਼ਰੂਰ ਕਹਿ ਦਿੰਦੇ ਹਾਂ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਨਾਨਕਾ।
ਬਾਬਾ ਨਾਨਕਾ।
ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ ਦੇ, ਹੋ ਗਏ ਕਾਰਜ ਭਾਗਾਂ ਵਾਲਿਆਂ ਦੇ।
ਪੂਰੇ
ਸੋ ਬਿਲਕੁਲ ਕਹਿੰਦੇ ਹੋ ਗਏ ਕਾਰਜ ਪੂਰੇ ਭਾਗਾਂ ਵਾਲਿਆਂ ਦੇ। ਸੋ ਤੁਸੀਂ ਵੀ ਨੇੜਤਾ ਰੱਖਦੇ ਹੈਗੇ ਹੋ ਕਿਉਂਕਿ ਸਿੱਧੂ ਮੂਸੇਵਾਲ ਸਭ ਦਾ ਸਾਂਝਾ ਜਿਹੜਾ ਸੀਗਾ, ਤੁਸੀਂ ਗਏ ਸੀਗੇ ਉਦੋਂ ਕੀ ਮਾਹੌਲ ਸੀਗਾ, ਸੋ ਹੁਣ ਵੀ ਜਾਓਗੇ ਉੱਥੇ ਫਿਰ?
ਬਿਲਕੁਲ ਜੀ, ਜਾਊਂਗੀ ਜੀ ਉਹਨਾਂ ਦੇ ਘਰ। ਕੁਛ ਬੱਚਾ ਥੋੜਾ ਜਿਹਾ ਵੱਡਾ ਹੋ ਜਾਵੇ ਹਨਾ। ਮੈਂ ਤਾਂ ਅਜੇ ਸਾਰਿਆਂ ਨੂੰ ਇਹ ਹੱਥ ਜੋੜ ਕੇ ਅਪੀਲ ਕਰਦੀ ਹਾਂ ਵੀ ਦੇਖੋ, ਬੱਚੇ ਨੇ ਕਿਤੇ ਅਮਰੀਕਾ ਕੈਨੇਡਾ ਨਹੀਂ ਚਲੇ ਜਾਣਾ, ਉਹਨੇ ਤੁਹਾਡੇ ਵਿੱਚ ਹੀ ਰਹਿਣਾ ਹੈ ਹਨਾ। ਕਿ ਉਹਨੂੰ ਥੋੜਾ ਜਿਹਾ ਤੁਹਾਨੂੰ ਪਤਾ ਪ੍ਰੀਕਾਸ਼ਨਸ ਬੜੇ ਜ਼ਰੂਰੀ ਨੇ ਹਨਾ। ਮੈਡੀਕਲ ਲਾਈਨ 'ਚੋਂ ਤੁਸੀਂ ਸਾਰੇ ਅੱਜ ਕੱਲ੍ਹ ਪੜ੍ਹੇ ਲਿਖੇ ਲੋਕ ਹੋ ਹਨਾ, ਸਾਰੇ ਸੂਝਵਾਨ ਹੋ ਤੁਸੀਂ। ਥੋੜਾ ਜਿਹਾ ਦੇਖੋ, ਅੱਜ ਕੱਲ੍ਹ ਤੁਹਾਨੂੰ ਪਤਾ ਕਿੰਨੀਆਂ ਬਿਮਾਰੀਆਂ ਚੱਲਦੀਆਂ ਨੇ ਨਾ, ਆਪਣੇ ਆਪ ਨੂੰ ਥੋੜਾ ਜਿਹਾ।
ਪਹਿਲਾਂ।